ਈਡੀ ਅਰੈਸਟ ਤੇ ਸੁਪਰੀਮ ਕੋਰਟ ਦਾ ਵੱਡਾ ਫੈਸਲਾ। ਕੋਰਟ ਦੇ ਵੱਲੋਂ ਜਾਰੀ ਸਮਨ ਤੇ ਪੇਸ਼ ਮੁਲਜ਼ਮ ਨੂੰ ਈਡੀ ਨਹੀਂ ਕਰ ਸਕਦੀ ਗ੍ਰਿਫਤਾਰ, ਕੋਰਟ ਤੋਂ ਹੀ ਕਰਨੀ ਪਵੇਗੀ ਕਸਟਡੀ ਦੀ ਮੰਗ। ਯੂਪੀ ਦੇ ਆਜ਼ਮਗੜ੍ਹ ਦੇ ਵਿੱਚ pm modi ਨੇ ਕੀਤੀ ਰੈਲੀ, ਕਾਂਗਰਸ ਤੇ ਸਾਧੇ ਨਿਸ਼ਾਨੇ, ਕਿਹਾ ਮੋਦੀ ਦੀ ਗਰੰਟੀ ਤੇ ਜਨਤਾ ਨੂੰ ਹੈ ਭਰੋਸਾ। ਸੀਏਏ ਤੋਂ ਹਿੰਦੂ ਸ਼ਰਨਾਰਥੀਆਂ ਨੂੰ ਦਿੱਤੀ ਨਾਗਰਿਕਤਾ, ਵਿਰੋਧੀਆਂ ਨੇ ਸੀਏਏ ਦੇ ਤਹਿਤ ਫੈਲਾਇਆ ਝੂਠ। ਕਾਂਗਰਸ ਹਿੰਦੂ ਅਤੇ ਮੁਸਲਮਾਨਾਂ ਨੂੰ ਲੜਵਾਉਣਾ ਚਾਹੁੰਦੀ ਹੈ। ਕਸ਼ਮੀਰ ਤੇ ਵਿਰੋਧੀਆਂ ਦੀ ਬੋਲਤੀ ਹੋਈ ਬੰਦ। ਚਾਰ ਗੇੜਾਂ ਦੀ VOTING ਤੋਂ ਬਾਅਦ arvind kejriwal ਦਾ ਵੱਡਾ ਦਾਅਵਾ, ਕਿਹਾ ਬੀਜੇਪੀ ਪਾਰ ਨਹੀਂ ਕਰ ਸਕੇਗੀ ਦੋ ਸੌ ਵੀਹ ਦਾ ਅੰਕੜਾ। ਦਿੱਲੀ, ਹਰਿਆਣਾ ਸਣੇ ਕਈ ਸੂਬਿਆਂ ਦੇ ਵਿੱਚ ਬੀਜੇਪੀ ਦੀਆਂ ਘਟਣਗੀਆਂ ਸੀਟਾਂ। pm modi ਤੇ ਨਿਸ਼ਾਨਾ ਸਾਧਦੇ ਹੋਏ kejriwal ਨੇ ਕਿਹਾ ਕਿ ਮੋਦੀ ਜੀ amit shah ਨੂੰ ਪੀਐਮ ਬਣਾਉਣ ਦੇ ਲਈ ਵੋਟਾਂ ਮੰਗ ਰਹੇ ਨੇ, ਜੇ ਬੀਜੇਪੀ ਜਿੱਤੀ ਤਾਂ ਸੰਵਿਧਾਨ ਬਦਲ ਦੇਣਗੇ। ਸੰਵਿਧਾਨ ਬਦਲ ਕੇ ਐਸਸੀ, ਐਸਟੀ ਤੇ ਓਬੀਸੀ ਦਾ ਰਿਜ਼ਰਵੇਸ਼ਨ ਖਤਮ ਕਰ ਦਿੱਤਾ ਜਾਵੇਗਾ। ਸਮਾਜਵਾਦੀ ਪਾਰਟੀ ਦੇ ਮੁਖੀ akhilesh yadav ਨੇ ਵੀ ਬੀਜੇਪੀ ਤੇ ਬੋਲਿਆ ਹਮਲਾ, ਕਿਹਾ ਬੀਜੇਪੀ ਨੂੰ ਇੱਕ ਸੌ ਤਰਤਾਲੀ ਤੋਂ ਵੱਧ ਸੀਟਾਂ ਨਹੀਂ ਮਿਲਣਗੀਆਂ। ਚਾਰ ਗੇੜਾਂ ਦੀ VOTING ਦੇ ਵਿੱਚ ਚਾਰੇ ਖਾਨੇ ਚਿੱਤ ਹੋਈ ਬੀਜੇਪੀ। ਗੱਠਜੋੜ ਨੂੰ ਲੈ ਕੇ ਮਮਤਾ ਬੈਨਰਜੀ ਦਾ ਵੱਡਾ ਬਿਆਨ, ਇੰਡੀਆ ਦੀ ਸਰਕਾਰ ਬਣੀ ਤਾਂ ਅਸੀਂ ਬਾਹਰੋਂ ਕਰਾਂਗੇ ਸਮਰਥਨ। ਲੈਫਟ ਤੇ ਕਾਂਗਰਸ ਦੇ ਗੱਠਜੋੜ ਨੂੰ ਅਸਲੀ ਨਾ ਸਮਝੋ, ਬੰਗਾਲ ਦੇ ਵਿੱਚ ਭਾਜਪਾ ਦੇ ਨਾਲ ਨੇ ਲੈਫਟ ਅਤੇ ਕਾਂਗਰਸ। ਯੂਪੀ ਦੇ ਜੌਨਪੁਰ ਦੇ ਵਿੱਚ ਰੈਲੀ ਦੇ ਵਿੱਚ ਸੰਬੋਧਨ ਦੇ ਦੌਰਾਨ ਅਚਾਨਕ ਪ੍ਰਧਾਨ ਮੰਤਰੀ ਦੀ ਨਜ਼ਰ ਛੋਟੇ ਮੋਦੀ ਯੋਗੀ ਤੇ ਪਈ। pm modi ਦੋਹਾਂ ਦੀ ਤਾਰੀਫ ਕੀਤੇ ਬਿਨਾਂ ਨਹੀਂ ਰਹਿ ਸਕੇ। ਪੀਐਮ ਨੇ ਭਾਸ਼ਣ ਰੋਕ ਕੇ ਦੋਹਾਂ ਦੀ ਲੁੱਕ ਦੀ ਤਾਰੀਫ ਕੀਤੀ। pm modi ਦੇ ਪਾਕ ਨੂੰ ਚੂੜੀਆਂ ਪਹਿਨਾਉਣ ਵਾਲੇ ਬਿਆਨ ਤੇ ਬੁਖਲਾਇਆ ਪਾਕਿਸਤਾਨ। ਭਾਰਤ ਨੂੰ ਗਿੱਦੜ ਧਮਕੀ ਦਿੰਦਿਆਂ ਕਿਹਾ ਜੇ ਕੋਈ ਕਦਮ ਚੁੱਕਿਆ ਤਾਂ ਜਵਾਬ ਦੇਣ ਤੋਂ ਨਹੀਂ ਹਟਾਂਗੇ ਪਿੱਛੇ। ਚੋਣਾਂ ਦੇ ਵਿੱਚ ਪਾਕਿਸਤਾਨ ਦਾ ਨਾਮ ਘੜੀਸਣਾ ਬੰਦ ਕਰਨ ਦੇ ਲਈ ਵੀ ਕਿਹਾ। ਛੇ ਦਿਨਾਂ ਦੀ ਰਿਮਾਂਡ ਤੇ ਭੇਜੇ ਗਏ ਝਾਰਖੰਡ ਦੇ ਮੰਤਰੀ ਆਲਮਗੀਰ ਆਲਮ। ਬੀਤੇ ਦਿਨੀ ਈਡੀ ਨੇ ਛੇ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਕੀਤਾ ਅਰੈਸਟ। ਮੰਤਰੀ ਦੇ ਸਕੱਤਰ ਦੇ ਨੌਕਰ ਦੇ ਘਰੋਂ ਮਿਲੀ ਸੀ ਸੈਂਤੀ ਕਰੋੜ ਰੁਪਏ ਦੀ ਨਕਦੀ। ਗੁਰਦਾਸਪੁਰ ਦੇ ਵਿੱਚ ਚੁਣਾਵੀ ਜਨਸਭਾ ਤੋਂ ਸੀਐਮ ਮਾਨ ਦਾ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ, ਬੋਲੇ ਪਹਿਲਾਂ ਚੁਣੇ ਹੋਏ ਵਿਧਾਇਕਾਂ ਨੂੰ ਬੋਲਦੇ ਨੇ ਮਾੜਾ, ਫਿਰ ਹਾਰਨ ਤੇ ਦੂਜਿਆਂ ਦੇ ਵਿੱਚ ਕੱਢਦੇ ਨੇ ਨੁਕਸ। ਅਕਾਲੀ ਦਲ ਚੋਂ ਕੱਢੇ ਗਏ ਰਵੀਕਰਨ ਸਿੰਘ ਕਾਹਲੋਂ ਬੀਜੇਪੀ ਦੇ ਵਿੱਚ ਹੋਏ ਸ਼ਾਮਿਲ, ਬੋਲੇ ਇੱਕ ਲਿਮਟਿਡ ਕੰਪਨੀ ਬਣ ਕੇ ਰਹਿ ਗਈ ਹੈ ਸਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ, ਖਤਮ ਹੋਣ ਦੀ ਕਗਾਰ ਤੇ ਅਕਾਲੀ ਦਲ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਠਿੰਡਾ ਦੇ ਵਿੱਚ ਭਖਾਇਆ ਚੋਣ ਪ੍ਰਚਾਰ, ਪਿੰਡ ਪਥਰਾਲਾ ਦੇ ਵਿੱਚ ਜਨਸਭਾ ਨੂੰ ਕੀਤਾ ਸੰਬੋਧਨ, ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਜੁਟਾਇਆ ਸਮਰਥਨ। ਬਠਿੰਡਾ ਤੋਂ ਅਕਾਲੀ ਉਮੀਦਵਾਰ ਹਰਸਿਮਰਤ ਕੌਰ ਬਾਦਲ ਦਾ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ, ਬੋਲੇ ਅਕਾਲੀ ਦਲ ਦੇ ਖਿਲਾਫ ਸਾਰੇ ਵਿਰੋਧੀ ਹੋਏ ਇਕੱਠੇ, ਕੌਮੀ ਪਾਰਟੀਆਂ ਨੂੰ ਪੰਜਾਬ ਦੇ ਮਸਲਿਆਂ ਦੇ ਨਾਲ ਨਹੀਂ ਹੈ ਕੋਈ ਸਰੋਕਾਰ। ਸ਼ੰਭੂ ਮੋਰਚੇ ਤੇ ਬੈਠੇ ਕਿਸਾਨ ਆਗੂਆਂ ਦਾ ਵੱਡਾ ਇਲਜ਼ਾਮ, ਅੰਦੋਲਨ ਨੂੰ ਖਤਮ ਕਰਨ ਦੇ ਯਤਨ ਕਰ ਰਹੀ ਹੈ ਬੀਜੇਪੀ, ਕਿਸਾਨਾਂ ਦੇ ਖਿਲਾਫ ਗਲਤ ਧਾਰਨਾ ਬਣਾਉਣ ਦੀ ਹੋ ਰਹੀ ਹੈ ਕੋਸ਼ਿਸ਼। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੋਂ ਖਫਾ ਸਿਮਰਨਜੀਤ ਸਿੰਘ ਮਾਨ, ਕਾਂਗਰਸ ਨੂੰ ਸਮਰਥਨ ਦੇਣ ਤੇ ਕਿਹਾ ਪਲਟੀਬਾਜ਼, ਬੋਲੇ ਜਿਸ ਪਾਰਟੀ ਨੇ ਨਹੀਂ ਚੁੱਕਿਆ ਮੂਸੇਵਾਲੇ ਦਾ ਮੁੱਦਾ ਉਸੇ ਲਈ ਹੀ ਵੋਟਾਂ ਮੰਗ ਰਹੇ ਨੇ ਬਲਕੌਰ ਸਿੰਘ। ਲੁਧਿਆਣਾ ਦੇ ਗਿੱਲ ਪਿੰਡ ਦੇ ਵਿੱਚ ਪਹੁੰਚੇ ਰਾਜਾ ਵੜਿੰਗ, ਵਰਕਰਾਂ ਦੇ ਨਾਲ ਕੀਤੀ ਮੁਲਾਕਾਤ, ਜਨਸਭਾ ਨੂੰ ਵੀ ਕੀਤਾ ਸੰਬੋਧਨ।
ਬਲਬੀਰ ਜ਼ੀਰਾ ਦੇ ਵੱਲੋਂ ਦਿੱਤੇ ਡੋਪ ਟੈਸਟ ਵਾਲੇ ਬਿਆਨ ਤੇ ਭਖੀ ਸਿਆਸਤ। ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਨੇ ਕਿਹਾ, ਘਰ ਤੋਂ ਨਿਕਲਣ ਵੇਲੇ ਜ਼ੀਰਾ ਖਾਂਦੇ ਨੇ ਨਸ਼ੇ ਦੀਆਂ ਗੋਲੀਆਂ ਤੇ ਡੋਪ ਟੈਸਟ ਦੀਆਂ ਕਰ ਰਹੇ ਨੇ ਗੱਲਾਂ। ਸ੍ਰੀ ਅਨੰਦਪੁਰ ਸਾਹਿਬ ਤੋਂ ਆਪ ਉਮੀਦਵਾਰ ਮਲਵਿੰਦਰ ਕੰਗ ਨੇ ਬੰਗਾ ਹਲਕੇ ਦੇ ਕਈ ਪਿੰਡਾਂ ਦਾ ਕੀਤਾ ਦੌਰਾ, ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਆਧਾਰ ਤੇ ਵੋਟਾਂ ਪਾਉਣ ਦੀ ਕੀਤੀ ਅਪੀਲ। ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਪਹੁੰਚੇ ਡੇਰਾ ਬਿਆਸ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਕੀਤੀ ਮੁਲਾਕਾਤ, ਤਸਵੀਰਾਂ ਕੀਤੀਆਂ ਸਾਂਝੀਆਂ। ਆਪ ਵਿਧਾਇਕ ਗੁਰਪ੍ਰੀਤ ਗੋਗੀ ਦਾ ਰਵਨੀਤ ਬਿੱਟੂ ਤੇ ਨਿਸ਼ਾਨਾ, ਬੋਲੇ ਹੁਣ ਬਿੱਟੂ ਤੋਂ ਸਰਕਟ ਹਾਊਸ ਦੇ ਕਮਰਿਆਂ ਦਾ ਵਸੂਲਾਂਗੇ ਕਿਰਾਇਆ, ਸਰਕਟ ਹਾਊਸ ਦੇ ਵਿੱਚ ਰਹਿੰਦੇ ਸੀ ਬਿੱਟੂ ਦੇ ਸਿਕਿਉਰਿਟੀ ਗਾਰਡ। ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾਰਾਮ ਵਾਲਮੀਕ ਨੇ ਸਮਰਾਲਾ ਦੇ ਵਿੱਚ ਖੋਲ੍ਹਿਆ ਆਪਣਾ ਚੋਣ ਦਫ਼ਤਰ, ਪੰਜਾਬ ਦੀ ਆਪ ਸਰਕਾਰ ਤੇ ਸਾਧਿਆ ਨਿਸ਼ਾਨਾ, ਪੰਜਾਬ ਦੀ ਐਕਸਾਈਜ਼ ਪਾਲਿਸੀ ਤੇ ਵੀ ਚੁੱਕੇ ਸਵਾਲ। ਚੋਣਾਂ ਵਿਚਾਲੇ ਵਰਕਰਾਂ ਨੂੰ ਇਕਜੁੱਟ ਕਰਨ ਦੇ ਵਿੱਚ ਜੁਟੀ ਕਾਂਗਰਸ ਕੈਂਪੇਨ ਕਮੇਟੀ, ਚੇਅਰਮੈਨ ਰਾਣਾ ਕੇਪੀ ਬੋਲੇ, ਹਰ ਗਲੀ ਮੁਹੱਲੇ ਬਲਾਕ ਤੇ ਜ਼ਿਲ੍ਹਾ ਪੱਧਰ ਤੇ ਵਰਕਰਾਂ ਨੂੰ ਕਰਾਂਗੇ ਇਕਜੁੱਟ, ਪੰਜਾਬ ਸਰਕਾਰ ਤੇ ਵੀ ਸਾਧੇ ਨਿਸ਼ਾਨੇ। ਇੰਡੀਅਨ ਓਵਰਸੀਜ਼ ਕਾਂਗਰਸ ਦੇ ਅਹੁਦੇਦਾਰ ਵੀ ਪਾਰਟੀ ਦੇ ਲਈ ਚੰਡੀਗੜ੍ਹ ਦੇ ਵਿੱਚ ਕਰ ਰਹੇ ਨੇ ਪ੍ਰਚਾਰ, ਪਾਰਟੀ ਲਈ ਜਤਾ ਰਹੇ ਨੇ ਸਮਰਥਨ। ਸੈਮ ਪਿਤਰੋਦਾ ਦੇ ਬਿਆਨ ਤੇ ਬੋਲੇ, ਉਹਨਾਂ ਦੀ ਗੱਲ ਦਾ ਕੱਢਿਆ ਗਿਆ ਕੁਝ ਹੋਰ ਮਤਲਬ। ਚੋਣਾਂ ਵਿਚਾਲੇ ਅਕਾਲੀ ਦਲ ਨੂੰ ਅੰਮ੍ਰਿਤਸਰ ਕੇਂਦਰੀ ਹਲਕੇ ਤੋਂ ਲੱਗਿਆ ਝਟਕਾ, ਬੀਬੀ ਦਲਬੀਰ ਕੌਰ ਆਪ ਦੇ ਵਿੱਚ ਹੋਏ ਸ਼ਾਮਿਲ, ਅਕਾਲੀ ਭਾਜਪਾ ਗੱਠਜੋੜ ਤੋਂ ਲੜ ਚੁੱਕੇ ਨੇ ਚੋਣ। ਅੰਮ੍ਰਿਤਸਰ ਚੋਣ ਕਮਿਸ਼ਨਰ ਨੇ ਸਾਰੀ ਸਰਕਾਰੀ ਬਿਲਡਿੰਗਾਂ ਤੇ ਅਦਾਰਿਆਂ ਤੇ ਲੱਗੇ ਰਾਜਨੀਤਿਕ ਪਾਰਟੀਆਂ ਦੇ ਝੰਡੇ ਉਤਾਰੇ ਹੇਠਾਂ। ਇਸ ਦੌਰਾਨ ਭਾਜਪਾ ਆਗੂ ਸੰਜੀਵ ਕੁਮਾਰ ਦੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਬਹਿਸਬਾਜ਼ੀ ਵੀ ਹੋਈ। ਲੁਧਿਆਣਾ ਦੇ ਵਿੱਚ ਆਪ ਵਿਧਾਇਕ ਦੇ ਮੁੰਡੇ ਖਿਲਾਫ ਕਾਂਗਰਸੀਆਂ ਨੇ ਘੇਰਿਆ ਰਾਏਕੋਟ ਪੁਲਿਸ ਸਟੇਸ਼ਨ, ਕਿਹਾ ਨਾਮਜ਼ਦਗੀ ਵਾਲੇ ਦਿਨ ਉਹਨਾਂ ਦੇ ਵਰਕਰਾਂ ਦੀ ਬੱਸ ਨੂੰ ਘੇਰ ਕੇ ਦਿੱਤੀ ਸੀ ਧਮਕੀ, ਸਖਤ ਕਾਰਵਾਈ ਦੀ ਕੀਤੀ ਮੰਗ। ਜਲੰਧਰ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਗੱਡੀ ਤੋਂ ਪੰਜ ਲੱਖ ਦਾ ਕੈਸ਼ ਕੀਤਾ ਬਰਾਮਦ, ਚੋਣਾਂ ਦੇ ਮੱਦੇਨਜ਼ਰ ਤਲਾਸ਼ੀ ਲਈ ਰੋਕੀ ਗਈ ਸੀ ਗੱਡੀ, ਪੁਲਿਸ ਕਰ ਰਹੀ ਹੈ ਪੁੱਛਗਿੱਛ। ਚੰਡੀਗੜ੍ਹ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਰਕੀਟ ਐਸੋਸੀਏਸ਼ਨ ਨੇ ਕੀਤਾ ਵੱਡਾ ਐਲਾਨ, ਵੋਟਾਂ ਪੈਣ ਤੋਂ ਅਗਲੇ ਤਿੰਨ ਦਿਨਾਂ ਤੱਕ ਉਂਗਲ ਤੇ ਲੱਗੀ ਸਿਆਹੀ ਵਿਖਾਉਣ ਤੇ ਪੰਜ ਤੋਂ ਲੈ ਕੇ ਵੀਹ ਫੀਸਦ ਦਾ ਮਿਲੇਗਾ ਡਿਸਕਾਊਂਟ। ਬਰਨਾਲਾ ਦੇ ਵਿੱਚ ਪੈਰਾਗਲਾਈਡਿੰਗ ਜ਼ਰੀਏ ਸਕੂਲੀ ਬੱਚਿਆਂ ਨੇ ਲੋਕਾਂ ਨੂੰ ਵੋਟ ਪਾਉਣ ਦੇ ਲਈ ਕੀਤਾ ਜਾਗਰੂਕ, ਪੰਜਾਬ ਦੇ ਵਿੱਚ ਇੱਕ ਜੂਨ ਨੂੰ ਹੋਣੀ ਹੈ VOTING।